ਪਰਾਲੀ ਦੇ ਰੱਖ ਰਖਾਅ ਤੇ ਵੱਧ ਰਹੇ ਪ੍ਰਦੂਸ਼ਣ ਤੋਂ ਨਿਜਾਤ ਪਾਉਣ ਲਈ ਪੰਜਾਬ ਸਰਕਾਰ ਵੱਲੋਂ ਕਿਸਾਨਾਂ ਨੂੰ ਸਬਸਿਡੀ ਤੇ Central Sector Scheme on Promotion of Agriculture Mechanisation for In Situ Management of Crop Residue Scheme ਕਰੋੜਾਂ ਰੁਪਏ ਦੀ ਮਸ਼ੀਨਰੀ ਪੰਜਾਬ ਦੇ ਕਿਸਾਨਾਂ ਨੂੰ ਉਪਲਬਧ ਕਰਵਾਈ ਗਈ ਸੀ। ਪਰ ਪਿਛਲੇ ਸਾਲ ਖੇਤੀਬਾੜੀ ਵਿਭਾਗ ਵੱਲੋਂ ਜਦੋਂ ਸਬਸਿਡੀ ਵਾਲੀ ਇਹਨਾਂ ਮਸ਼ੀਨਾਂ ਦੀ ਵੈਰੀਫਿਕੇਸ਼ਨ ਕੀਤੀ ਗਈ ਤਾਂ ਪੰਜਾਬ ਵੱਲੋਂ ਗਿਆਰਾਂ ਸਬਸਿਡੀਆਂ ਵਾਲੀ ਮਸ਼ੀਨਾਂ ਗੁੰਮ ਪਾਈਆਂ ਗਈਆਂ ਨੇ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਪੰਜਾਬ ਵਿੱਚੋਂ ਸਭ ਤੋਂ ਵੱਧ ਤਿੰਨ ਸੌ ਪਚਾਨਵੇਂ ਸਬਸਿਡੀ ਵਾਲੀ ਮਸ਼ੀਨਾਂ ਬਠਿੰਡਾ ਵਿੱਚੋਂ ਗੁੰਮ ਹੋਈਆਂ ਨੇ, ਜਿਸ ਦੀ ਰਿਪੋਰਟ ਖੇਤੀਬਾੜੀ ਵਿਭਾਗ ਵੱਲੋਂ ਪੰਜਾਬ ਸਰਕਾਰ ਨੂੰ ਭੇਜੀ ਗਈ ਹੈ। ਪਰ ਹੁਣ ਇਹ ਰਿਪੋਰਟ ਖੇਤੀਬਾੜੀ ਵਿਭਾਗ ਲਈ ਹੀ ਸਰਦਰਦ ਇੱਥੇ ਬਣ ਗਈ ਹੈ। ਇਸ ਬਾਰੇ ਖੇਤੀਬਾੜੀ ਅਧਿਕਾਰੀ ਮਨਜਿੰਦਰ ਸਿੰਘ ਨੇ ਕੀ ਦੱਸਿਆ, ਤੁਸੀਂ ਆਪ ਹੀ ਸੁਣੋ।
ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਸਾਡਾ ਇੱਕ ਜਿੰਦਾਬਾਦ, ਸਾਡਾ ਇੱਕ ਜਿੰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਸਾਡਾ ਇੱਕ ਜਿੰਦਾਬਾਦ, ਸਾਡਾ ਇੱਕ। ਨੋਟਸ ਵਾਪਸ, ਬੇਤੁਕੇ ਨੋਟਸ ਵਾਪਸ ਲਓ, ਵਾਪਸ ਲਓ, ਵਾਪਸ ਲਓ, ਬੇਤੁਕੇ ਨੋਟਸ ਵਾਪਸ ਲਓ, ਵਾਪਸ ਲਓ, ਵਾਪਸ ਲਓ। ਪੰਜਾਬ ਸਰਕਾਰ ਮੁਰਦਾਬਾਦ।
ਤਾਕਤਾਂ ਖੇਤੀ ਵਿਰੋਧੀ ਤਾਕਤਾਂ
ਠੀਕ ਹੈ। ਮੈਂ ਕਿਹਾ ਜਿਹੜਾ ਡਾਕਟਰ ਦੀ ਮੰਨਦਾ, ਜਿਹਦੀ ਡਾਕਟਰ ਮੰਨਦਾ, ਮੈਂ ਆਪੇ ਬੁਲਾ ਲੈਂਦਾ।
ਸਾਡਾ ਇੱਕ ਜਿੰਦਾਬਾਦ। ਧੱਕੇਸ਼ਾਹੀ ਨਹੀਂ ਚੱਲੇਗੀ,
ਨਹੀਂ ਚਲੇਗੀ, ਨਹੀਂ ਚਲੇਗੀ।
ਧੱਕੇਸ਼ਾਹੀ ਨਹੀਂ ਚੱਲੇਗੀ,
ਨਹੀਂ ਚਲੇਗੀ, ਨਹੀਂ ਚਲੇਗੀ।
ਧੱਕੇਸ਼ਾਹੀ ਬੰਦ ਕਰੋ,
ਬੰਦ ਕਰੋ, ਬੰਦ ਕਰੋ।
ਤਾਂ ਕੀ ਕਹਿਣਾ ਚਾਹੋਗੇ ਜਿਹੜਾ ਮਸ਼ੀਨਾਂ ਨੂੰ ਲੈ ਕੇ ਤੁਹਾਨੂੰ ਨੋਟਿਸ ਕੱਢੇ ਗਏ ਨੇ?
ਮੇਰਾ ਨਾਮ ਡਾਕਟਰ ਮਨਜਿੰਦਰ ਸਿੰਘ, ਪ੍ਰਧਾਨ ਪੀਡੀਐਸਏ ਬਠਿੰਡਾ ਜੀ। ਨੋਟਸ ਜਿਹੜੇ ਹੈਗੇ ਆ, ਤੁਸੀਂ ਦੇਖਿਆ ਹੋਊਗਾ ਜੀ, ਪਿਛਲੇ ਦਿਨਾਂ ਦੇ ਵਿੱਚ ਸਾਡੇ ਅਧਿਕਾਰੀਆਂ ਕਰਮਚਾਰੀਆਂ ਨੂੰ ਨੋਟਸ ਨਿਕਲੇ ਆ ਵੀ ਮਸ਼ੀਨਾਂ ਗਾਇਬ ਹੋਣ ਦੇ ਮਾਮਲੇ ਦੇ ਵਿੱਚ। ਸਭ ਤੋਂ ਪਹਿਲਾਂ ਇਹ ਗੱਲ ਆ ਵੀ ਇਹਦੇ ਵਿੱਚ ਜਿਹੜਾ ਨੋਟਸ ਦੇ ਵਿੱਚ ਦੋਸ਼ ਲੱਗਿਆ, ਉਹ ਲੱਗਿਆ ਵੀ ਤੁਹਾਨੂੰ ਜਿਹੜੀਆਂ ਹੈਗੀਆਂ ਮਸ਼ੀਨਾਂ ਦੀ ਤੁਸੀਂ ਰੀਵੈਰੀਫਿਕੇਸ਼ਨ ਨਹੀਂ ਕਰੀ ਸਮੇਂ-ਸਮੇਂ ਤੇ। ਪਰੰਤੂ ਕੋਈ ਵੀ ਇਹੋ ਜਿਹਾ ਸਾਨੂੰ ਆਦੇਸ਼ ਜਾਂ ਕੋਈ ਪੱਤਰ ਜਿਹੜਾ ਹੈਗਾ ਮਗਰਲੇ ਸਾਲਾਂ 'ਚ ਸਾਨੂੰ ਪ੍ਰਾਪਤ ਨਹੀਂ ਹੋਇਆ ਵੀ ਅਸੀਂ ਰੀਵੈਰੀਫਿਕੇਸ਼ਨ ਕਰਨੀ ਹੈ, ਜਾਂ ਜਿਹੜੀਆਂ ਸੀ ਆਰ ਐਮ ਦੀਆਂ ਜਿਹੜੀਆਂ ਗਾਈਡਲਾਈਨਸ ਹੈਗੀਆਂ ਦੋ ਹਜ਼ਾਰ ਅਠਾਰਾਂ ਉੱਨੀ ਦੀਆਂ, ਉੱਨੀ ਵੀਹ ਦੀਆਂ, ਉਹਦੇ 'ਚ ਕਿਤੇ ਵੀ ਲਿਖਿਆ ਹੀ ਨਹੀਂ ਹੋਇਆ ਵੀ ਅਸੀਂ ਜਿਹੜੀ ਮਸ਼ੀਨਾਂ ਦੀ ਰੀਵੈਰੀਫਿਕੇਸ਼ਨ ਕਦੋਂ ਕਰਨੀ ਹੈ ਅਤੇ ਕਿਵੇਂ ਕਰਨੀ ਹੈ। ਤਾਂ ਇਸ ਕਰਕੇ ਫਿਰ ਉਹ ਕਿਵੇਂ ਮਤਲਬ ਮੁਲਾਜ਼ਮ ਜਿਹੜੇ ਉਹਨੂੰ ਰੀਵੈਰੀਫਿਕੇਸ਼ਨ ਕਰ ਸਕਦੇ ਆ। ਦੂਜਾ ਜਿਹੜਾ ਮਸ਼ੀਨਾਂ ਗੁੰਮ ਹੋਣ ਦੇ ਵਿੱਚ ਜਾਂ ਗਾਇਬ ਹੋਣ ਦੇ ਵਿੱਚ ਕਹਿ ਲਓ, ਟੈਕਨੋਲੋਜੀ ਜਿਹੜੀ ਦਿਨ ਬਾਏ ਦਿਨ ਚੇਂਜ ਹੁੰਦੀ ਰਹਿੰਦੀ ਹੈ। ਜੇ ਆਪਾਂ ਗੱਲ ਕਰੀਏ, ਦੋ ਹਜ਼ਾਰ ਸੋਲਾਂ ਦੇ ਵਿੱਚ ਹੈਪੀ ਸੀਡਰ ਆਇਆ, ਫਿਰ ਦੋ ਹਜ਼ਾਰ ਅਠਾਰਾਂ ਦੇ ਵਿੱਚ ਸੁਪਰ ਸੀਡਰ ਆਇਆ, ਫਿਰ ਵੀਹ ਦੇ ਵਿੱਚ ਆਪਣਾ ਸਮਾਰਟ ਸੀਡਰ ਆਇਆ, ਫਿਰ ਸਰਫੇਸ ਸੀਡਰ ਆ ਗਿਆ। ਇੰਨੇ ਸੀਡਰ ਆ ਗਏ ਵੀ ਕਿਸਾਨ ਵੀ ਉਲਝੇ ਹੋਏ ਆ। ਸੋ ਟੈਕਨੋਲੋਜੀ ਦੇ ਬਦਲਣ ਦੇ ਨਾਲ ਨਾਲ ਜਿਹੜਾ ਹੈਗਾ ਜਿਹੜੇ ਹੈਪੀ ਸੀਡਰ ਉਹ ਕਿਸੇ ਕੰਮ ਦੇ ਨਹੀਂ ਸੀ, ਉਹ ਲੋਕਾਂ ਨੇ ਵੇਚਤੇ। ਜਦੋਂ ਅਸੀਂ ਵੈਰੀਫਿਕੇਸ਼ਨ ਕਰ ਰਹੇ ਹਾਂ ਤਾਂ ਉਹ ਸਾਨੂੰ ਮਿਲ ਨਹੀਂ ਰਹੇ। ਇਸੇ ਤਰ੍ਹਾਂ ਮਲਚਰ ਹੈ, ਉਹ ਆ ਗਏ, ਉਹ ਲੋਕਾਂ ਨੇ ਇੱਕ ਸਾਲ ਵਰਤੇ, ਨਹੀਂ ਕੰਮ ਦੇ ਲੱਗੇ ਲੋਕਾਂ ਨੂੰ, ਉਹ ਵੇਚਤੇ ਲੋਕਾਂ ਨੇ। ਤਾਂ ਇਸ ਕਰਕੇ ਹੀ ਮਸ਼ੀਨਾਂ ਜਿਹੜੀਆਂ ਗਾਇਬ ਹੋਈਆਂ, ਟੈਕਨੋਲੋਜੀ ਦਾ ਚੇਂਜ ਹੋਇਆ। ਤਾਂ ਫਿਰ ਗਾਇਬ ਹੋ ਗਈਆਂ ਤਾਂ ਕਸਟੋਡੀਅਨ ਦੇ ਉੱਤੇ ਜਿਹੜਾ ਹੈਗਾ, ਜਿਹੜਾ ਉਹਦੇ ਕੋਲੇ ਰੱਖ ਰਖਾਵ ਕਰ ਰਿਹਾ, ਉਹਦੇ ਤੇ ਉਹਨੂੰ ਪੁੱਛਣਾ ਚਾਹੀਦਾ, ਕਾਰਨ ਦੱਸੋ ਨੋਟਸ ਉਹਨੂੰ ਹੋਣਾ ਚਾਹੀਦਾ। ਪਹਿਲਾਂ ਉਹਨੂੰ ਪੁੱਛਿਆ ਤਾਂ ਜਾਵੇ ਵੀ ਕਿਉਂ ਉਹਨਾਂ ਨੇ ਵੇਚੀਆਂ ਜਾਂ ਕਿਵੇਂ ਵੇਚੀਆਂ। ਸਾਨੂੰ ਉਹਦਾ ਕੀ ਮਤਲਬ ਇਸ ਤਰ੍ਹਾਂ ਬਣਦਾ ਵੀ ਨੋਟਸ ਕੱਢਣ ਦਾ।
ਟੋਟਲ ਪੰਜਾਬ ਦੀ ਗੱਲ ਕੀਤੀ, ਕਿੰਨੇ ਕੁ ਮਸ਼ੀਨਾਂ ਜਿਹੜੀਆਂ ਗਾਇਬ ਹੋਈਆਂ ਹੈਗੀਆਂ, ਕਿੰਨੀ ਕੁ ਸਬਸਿਡੀ ਆਈ ਸੀ, ਤੁਹਾਨੂੰ ਕਿਸ ਤਰ੍ਹਾਂ ਦੇ ਨੋਟਸ ਕੱਢੇ ਗਏ ਹੈ? ਆਖਰ ਇਹ ਪ੍ਰੋਸੀਜਰ ਹੈ ਵੀ ਤੁਹਾਨੂੰ ਹਰ ਸਾਲ ਵੈਰੀਫਿਕੇਸ਼ਨ ਕਰਨੀ ਹੈ।
ਬਠਿੰਡਾ ਜ਼ਿਲ੍ਹੇ ਦੇ ਵਿੱਚ ਜੇ ਗੱਲ ਕਰੀਏ, ਤੇਰਾਂ ਸੌ ਤਿਹੱਤਰ ਮਸ਼ੀਨਾਂ ਸਾਡੇ ਇੱਥੇ ਗਾਇਬ ਹੋਈਆਂ, ਜਿਹਦੇ ਵਿੱਚੋਂ ਅੰਦਾਜ਼ਨ ਕੋਈ ਤਿੰਨ ਸੌ ਦੇ ਕਰੀਬ ਹੈਪੀ ਸੀਡਰ, ਕੋਈ ਤਿੰਨ ਸੌ ਸਵਾ ਤਿੰਨ ਸੌ ਜਿਹੜੇ ਹੈਗੇ ਆ ਆਪਣੇ ਮਲਚਰ, ਸਟਰਾ ਚੋਪਰ ਤੇ ਕੋਈ ਇੰਨੇ ਕੁ ਜਿਹੜੇ ਹੈਗੇ ਆ ਸੁਪਰ ਸੀਡਰ, ਇਹ ਮਸ਼ੀਨਾਂ ਜਿਹੜੀਆਂ ਹੈਗੀਆਂ। ਉਸ ਤੋਂ ਇਲਾਵਾ ਕੋਈ ਛੋਟੀਆਂ ਮੋਟੀਆਂ ਜਿਵੇਂ ਆਪਣੇ ਐਮ ਬੀ ਪਲੋ ਆ ਗਏ ਜਾਂ ਕੋਈ ਹੋਰ, ਇਹ ਇਹ ਮਸ਼ੀਨਾਂ ਜਿਹੜੀਆਂ ਇਹਦੇ ਵਿੱਚ ਜਿਹੜੀਆਂ ਗਾਇਬ ਪਾਈਆਂ ਗਈਆਂ। ਜਿਹੜਾ ਤੁਸੀਂ ਗੱਲ ਕਰ ਰਹੇ ਹੋ ਨੋਟਸ ਦਾ, ਨੋਟਸ ਮੈਂ ਪਹਿਲਾਂ ਹੀ ਗੱਲ ਕਰ ਚੁੱਕਿਆ, ਬੇਬੁਨਿਆਦ ਨੋਟਸ ਹੈ ਜੀ। ਕਿਤੇ ਵੀ ਸਾਨੂੰ ਕੋਈ ਲੈਟਰ ਇਹੋ ਜਿਹੀ ਜਾਂ ਕੋਈ ਗਾਈਡਲਾਈਨ ਦੇ ਵਿੱਚ ਨਹੀਂ ਲਿਖਿਆ ਹੋਇਆ ਵੀ ਅਸੀਂ ਮਸ਼ੀਨਾਂ ਦੀ ਰੀਵੈਰੀਫਿਕੇਸ਼ਨ ਕਰਨੀ ਹੈ। ਜੇ ਸਾਨੂੰ ਗਾਈਡਲਾਈਨ 'ਚ ਲਿਖਿਆ ਹੀ ਨਹੀਂ ਹੋਇਆ, ਉੱਚ ਅਧਿਕਾਰੀਆਂ ਵੱਲੋਂ ਕਿਸੇ ਨਾ ਮੀਟਿੰਗ ਦੇ ਵਿੱਚ ਕਿਹਾ ਗਿਆ, ਨਾ ਕੋਈ ਪੱਤਰ ਦੇ ਕਿਹਾ ਗਿਆ। ਜਦੋਂ ਸਾਨੂੰ ਦੋ ਹਜ਼ਾਰ ਬਾਈ ਦੇ ਵਿੱਚ ਕਿਹਾ ਗਿਆ ਰੀਵੈਰੀਫਿਕੇਸ਼ਨ, ਉਦੋਂ ਅਸੀਂ ਕਰੀ ਹੈ। ਜੇ ਸਾਨੂੰ ਹੁਣ ਵੀ ਮਤਲਬ ਕਹਿਣਗੇ ਤਾਂ ਅਸੀਂ ਰੀਵੈਰੀਫਿਕੇਸ਼ਨ ਕਰਾਂਗੇ, ਪਰ ਹਜੇ ਤੱਕ ਵੀ ਸਾਨੂੰ ਅੱਜ ਤੱਕ ਦੀ ਡੇਟ ਤੱਕ ਵੀ ਰੀਵੈਰੀਫਿਕੇਸ਼ਨ ਦਾ ਕੋਈ ਪੱਤਰ ਸਾਨੂੰ ਪ੍ਰਾਪਤ ਨਹੀਂ ਹੋਇਆਗਾ।
ਲਾਭ ਕਿਸਾਨਾਂ ਨੇ ਲਿਆ, ਮਸ਼ੀਨਾਂ ਕਿਸਾਨਾਂ ਨੇ ਵੇਚੀਆਂ, ਤੁਹਾਡਾ ਕੀ ਰੋਲ ਹੈ ਸਾਰੇ ਦੇ ਵਿੱਚ?
ਦੇਖੋ, ਇਹੀ ਗੱਲ ਹੈ ਜੀ, ਮਤਲਬ ਕਿਸਾਨ ਕਹਿ ਲਓ ਜਾਂ ਕੋਈ ਜਿਹੜਾ ਬੰਦਾ ਹੈਗਾ ਵੀ ਕਿਸੇ ਨੇ ਹੋ ਸਕਦਾ ਵੀ ਮਜਬੂਰੀ ਬੱਸ ਵੇਚਤੀ ਹੋਵੇ, ਕਿਸੇ ਦਾ ਬੱਚਾ ਬਾਹਰ ਚਲਾ ਗਿਆ, ਉਹਨੇ ਖੇਤੀ ਕਰਨੀ ਬੰਦ ਕਰਤੀ, ਉਹਨੇ ਵੇਚਤੀ ਮਸ਼ੀਨ। ਜਾਂ ਹੋ ਸਕਦਾ ਮੈਂ ਪਹਿਲਾਂ ਗੱਲ ਕਰੀਏ ਵੀ ਮਸ਼ੀਨ ਜਿਹੜੀ ਹੈਗੀ ਆ ਉਹ ਵੀ ਕੰਮ ਦੀ ਨਹੀਂ, ਉਹਦੇ ਹੈਪੀ ਸੀਡਰ ਜਿਵੇਂ ਕਹਿ ਲਓ ਜਾਂ ਕੋਈ ਹੋਰ ਨਵੀਆਂ ਮਸ਼ੀਨਾਂ ਬੰਦੇ ਨੂੰ ਨਹੀਂ ਪਸੰਦ ਆ ਰਹੀਆਂ, ਤਾਂ ਉਹ ਲੋਕ ਵੇਚ ਰਹੇ ਆ। ਤਾਂ ਉਹਦੇ 'ਚ ਉਹੀ ਸਾਡੇ ਘਰੇ ਪਈ ਮਸ਼ੀਨ ਦਾ ਅਸੀਂ ਕਿਵੇਂ ਮਤਲਬ ਉਹਦਾ ਜ਼ਿੰਮੇਵਾਰੀ ਲੈ ਸਕਦੇ ਹਾਂ? ਤਾਂ ਉਹਨੂੰ ਕਿਵੇਂ ਮੰਨ ਲਓ ਵੈਰੀਫਿਕੇਸ਼ਨ ਦੀ ਵੀ ਤੁਸੀਂ ਗੱਲ ਕਰਦੇ ਹੋ, ਜੇ ਸਰਕਾਰ ਇਹ ਵੀ ਕਹਿ ਦਿੰਦੀ ਹੈ ਜਾਂ ਡਿਪਾਰਟਮੈਂਟ ਸਾਨੂੰ ਉੱਚ ਅਧਿਕਾਰੀ ਕਹਿੰਦੇ ਵੈਰੀਫਿਕੇਸ਼ਨ ਕਰੋ ਸਮੇਂ-ਸਮੇਂ ਤੇ, ਅਸੀਂ ਅੱਜ ਵੈਰੀਫਿਕੇਸ਼ਨ ਕਰਦੇ ਹਾਂ, ਕੱਲ੍ਹ ਨੂੰ ਬੰਦਾ ਵੇਚ ਦੂ, ਉਹਦਾ ਕੀ ਪ੍ਰੋਸੀਜਰ ਹੈ ਇਸ ਤਰ੍ਹਾਂ?
ਤੁਹਾਡਾ ਅਗਲਾ ਰੁਖ ਕੀ ਹੈ?
ਸਾਡਾ ਦੇਖੋ ਜੀ, ਪਹਿਲੀ ਗੱਲ ਤਾਂ ਇਹ ਆ ਵੀ ਅਸੀਂ ਮੰਗ ਕਰਦੇ ਹਾਂ ਸਰਕਾਰ ਵੱਲੋਂ ਵੀ ਇਹ ਜਿਹੜੇ ਨੋਟਸ ਹੈਗੇ ਆ, ਪਹਿਲੀ ਗੱਲ ਤਾਂ ਕੱਢਣੇ ਬੰਦ ਕਰੇ ਜਾਣ, ਜਿਨ੍ਹਾਂ ਨੂੰ ਨਿਕਲੇ ਉਹਨਾਂ ਨੂੰ ਦਫ਼ਤਰ ਦਾਖਲ ਕੀਤਾ ਜਾਵੇ। ਦੂਜੀ ਗੱਲ ਇਹ ਹੈ, ਇਹਦੇ ਵਿੱਚ ਇੱਕ ਸਾਨੂੰ ਇਹੀ ਨੋਟਸ ਜਿਵੇਂ ਨਿਕਲੇ ਆ, ਇਹਦੇ ਬੇਸ ਤੇ ਇੱਕ ਡਾਇਰੈਕਟਰ ਦਫ਼ਤਰ ਵੱਲੋਂ ਪਿਛਲੇ ਦਿਨਾਂ ਵਿੱਚ ਦੋ ਚਿੱਠੀਆਂ ਨਿਕਲੀਆਂ, ਜਿਹਦੇ ਵਿੱਚ ਉਹਨਾਂ ਨੇ ਲਿਖਿਆ ਵੀ ਜਿਨ੍ਹਾਂ ਅਧਿਕਾਰੀਆਂ ਨੂੰ ਪ੍ਰਮੋਸ਼ਨ ਸਾਡੇ ਏਓ ਏਡੀਓ ਦੇ ਵਿੱਚੋਂ ਏਓ ਦੀ ਪ੍ਰਮੋਸ਼ਨ ਹੋਣੀ ਆ, ਤਾਂ ਉਹਦੇ ਬਾਬਤ ਉਹਨਾਂ ਨੇ ਲਿਖਿਆ ਵੀ ਜਿਹੜੇ ਬੰਦਿਆਂ ਨੂੰ ਨੋਟਸ ਨਿਕਲੇ ਆ ਉਹਨਾਂ ਨੂੰ ਉਹਨਾਂ ਦੇ ਨਾਮ ਭੇਜੇ ਜਾਣ ਵੀ ਉਹਨਾਂ ਦੀ ਪ੍ਰਮੋਸ਼ਨ ਦੇ ਵਿੱਚ ਕੋਈ ਅੜਚਨ ਪਾਉਣ ਦੇ ਲਈ। ਤਾਂ ਇਹੋ ਜਿਹਾ ਮੈਨੂੰ ਦੱਸੋ ਵੀ ਕਿਹੜਾ ਰੂਲ ਹੈ ਵੀ ਬੰਦੇ ਨੂੰ ਜਿੰਨਾ ਚਿਰ ਤੁਸੀਂ ਚਾਰਜ ਸ਼ੀਟ ਨਹੀਂ, ਉਹ ਦੋਸ਼ੀ ਸਾਬਤ ਨਹੀਂ ਹੋਇਆ, ਤਾਂ ਉਹਨੂੰ ਤੁਸੀਂ ਕਿਵੇਂ ਰੋਕ ਦੋਗੇ ਪ੍ਰਮੋਸ਼ਨ ਤੋਂ? ਤਾਂ ਇਹ ਜਿਹੜਾ ਹੈਗਾ ਬੇਬੁਨਿਆਦੀ ਜਿਹੜਾ ਪੱਤਰ ਹੈਗਾ ਅੱਜ ਹੀ ਰੱਦ ਹੋਣਾ ਚਾਹੀਦਾ, ਇਹ ਸਾਡੀ ਮੰਗ ਹੈਗੀ ਆ। ਜੇ ਸਰਕਾਰ ਇਹ ਨਹੀਂ ਕਰਦੀ, ਫਿਰ ਸਾਡੀ ਸਟੇਟ ਵੱਲੋਂ ਜੋ ਵੀ ਅਗਲੇ ਐਕਸ਼ਨ ਆਉਣਗੇ, ਅਸੀਂ ਉਹਦਾ ਪੂਰਨ ਤੌਰ ਤੇ ਜਿਹੜਾ ਸਹਿਯੋਗ ਕਰਕੇ ਤੇ ਵੱਧ ਤੋਂ ਵੱਧ ਜਿਹੜਾ ਹੈਗਾ ਇਸ ਚੀਜ਼ ਦੇ ਵਿੱਚ ਆਪਦਾ ਧਰਨਾ ਪ੍ਰਦਰਸ਼ਨ ਕਰਾਂਗੇ।
ਕੀ ਨਾਮ ਹੈ ਤੁਹਾਡਾ, ਕੀ ਕਹਿਣਾ ਚਾਹੋਗੇ ਜਿਹੜਾ ਤੁਸੀਂ ਇਹ ਪ੍ਰਦਰਸ਼ਨ ਕਰ ਰਹੇ ਹੋ?
ਹਾਂਜੀ, ਮੇਰਾ ਨਾਮ ਗੁਰਜੀਤ ਵਿਰਕ ਹੈ ਜੀ। ਮੈਂ ਬਤੌਰ ਸਹਾਇਕ ਖੇਤੀਬਾੜੀ ਇੰਜੀਨੀਅਰ ਇੱਥੇ ਬਠਿੰਡਾ ਜ਼ਿਲ੍ਹਾ 'ਚ ਕੰਮ ਕਰ ਰਿਹਾ। ਬੇਸਿਕਲੀ ਜਿਹੜਾ ਸਾਡਾ ਅੱਜ ਦਾ ਜਿਵੇਂ ਧਰਨਾ ਪ੍ਰਦਰਸ਼ਨ ਹੈ, ਜਿਵੇਂ ਤੁਹਾਡੇ ਧਿਆਨ 'ਚ ਵੀ ਹੋਣਾ ਕਿ ਕੁਝ ਮਸ਼ੀਨਾਂ ਕਿਸਾਨਾਂ ਵੱਲੋਂ ਜਾਂ ਜਿਹੜੇ ਲਾਭਪਾਤਰੀ ਸੀ ਉਹਨਾਂ ਵੱਲੋਂ ਵੇਚ ਦਿੱਤੀਆਂ ਗਈਆਂ, ਜਾਂ ਮੰਨ ਲਓ ਉਹ ਮੌਕੇ 'ਤੇ ਵੇਰੀ ਵੈਰੀਫਿਕੇਸ਼ਨ ਸਮੇਂ ਨਹੀਂ ਪਾਈਆਂ ਗਈਆਂ। ਉਹਨਾਂ ਦਾ ਇੱਕ ਕਾਰਨ ਇਹ ਵੀ ਹੋ ਸਕਦਾ ਵੀ ਉਹ ਕਿਸੇ ਰਿਸ਼ਤੇਦਾਰੀ 'ਚ ਜਾਂ ਕਿਸੇ ਹੋਰ ਕਿਸਾਨ ਕੋਲੇ ਉਸ ਟਾਈਮ ਮੌਜੂਦ ਸੀ।
ਅ, ਇਹ 'ਚ ਮੈਂ ਬੇਸਿਕਲੀ ਦੱਸਣਾ ਚਾਹੁੰਦਾ ਵੀ ਇਹ 'ਚ ਜਿਵੇਂ ਡਾਕਟਰ ਸਾਹਿਬ ਨੇ ਪਹਿਲਾਂ ਹੀ ਦੱਸਿਆ ਵੀ ਜਿਹੜੀਆਂ ਮਸ਼ੀਨਾਂ, ਟੈਕਨੋਲੋਜੀ ਬਹੁਤ ਤੇਜ਼ੀ ਨਾਲ ਬਦਲੀ ਹੈ, ਜਿਹਦੇ ਨਾਲ ਕੀ ਹੋਇਆ ਵੀ ਜਿਹੜੇ ਕਿਸਾਨ ਸੀ ਉਹਨਾਂ ਨੂੰ ਮੰਨ ਲਓ ਮਸ਼ੀਨ ਨਹੀਂ ਪਸੰਦ ਆਈ ਤਾਂ ਉਹਨੇ ਵੇਚ ਕੇ ਕੋਈ ਹੋਰ ਲੈ ਲਈ ਹੈ, ਜਾਂ ਮੰਨ ਲਓ ਕੋਈ ਖੇਤੀ ਕਰਨੀ ਛੱਡ ਗਿਆ, ਮੰਨ ਲਓ ਉਹਦੇ ਕੋਈ ਬੱਚੇ ਬਾਹਰ ਚਲੇ ਗਏ ਯਾਰ, ਉਹ ਜੇ ਕਾਰਨ ਹੋ ਸਕਦੇ ਆ। ਬਾਕੀ ਇਹਦਾ ਪ੍ਰੋਸੀਜਰ ਮਤਲਬ ਕਦੇ ਵੀ ਕੋਈ ਲੈਪਸ ਹੋਇਆ ਨਹੀਂ। ਜੋ ਵੀ ਸਾਨੂੰ ਹਦਾਇਤਾਂ ਪ੍ਰਾਪਤ ਹੋਈਆਂ ਨੇ, ਉਹਦੇ ਮੁਤਾਬਿਕ ਹੀ ਅਸੀਂ ਜਿਹੜੀਆਂ ਹੈ ਸਬਸਿਡੀਜ਼ ਰਿਲੀਜ਼ ਕੀਤੀਆਂ। ਮਤਲਬ ਸਮੇਂ-ਸਮੇਂ ਤੇ ਦੇਖੋ, ਅਠਾਰਾਂ ਉੱਨੀ ਤੋਂ ਲੈ ਕੇ ਇਹ ਸਕੀਮ ਲਗਾਤਾਰ ਚੱਲ ਰਹੀ ਹੈ। ਹਰ ਸਾਲ ਅਸੀਂ ਬਕਾਇਦਾ ਅਖਬਾਰ ਦੇ ਰਾਹੀਂ ਇਸ਼ਤਿਹਾਰ ਦੇ ਕੇ ਅਰਜ਼ੀਆਂ ਦੀ ਮੰਗ ਕਰਦੇ ਆ। ਉਹ ਆਨਲਾਈਨ ਪੋਰਟਲ ਤੇ ਹੋ ਸਕਦੀ ਹੈ ਜਾਂ ਹਾਰਡ ਕਾਪੀਜ਼ 'ਚ ਹੋ ਜਾਂਦੀ ਹੈ। ਉਹ ਤੋਂ ਬਾਅਦ ਈਵਨ ਜ਼ਿਲ੍ਹੇ ਪੱਧਰ ਤੇ ਇਹਦੇ ਕਮੇਟੀ ਬਣਦੀ ਹੈ, ਜਿਨ੍ਹਾਂ 'ਚ ਲਾਭਪਾਤਰੀਆਂ ਦੀ ਚੋਣ ਕੀਤੀ ਜਾਂਦੀ ਹੈ। ਬਿਲਕੁਲ ਪਾਰਦਰਸ਼ੀ ਪ੍ਰਦੇਸ਼ ਮਤਲਬ ਪ੍ਰੋਸੀਜਰ ਹੈ। ਉਹ ਤੋਂ ਬਾਅਦ ਜੋ ਵੀ ਸਾਨੂੰ ਹਦਾਇਤਾਂ ਪ੍ਰਾਪਤ ਹੁੰਦੀਆਂ, ਉਸੇ ਦੇ ਮੁਤਾਬਿਕ ਪੂਰੇ ਡਾਕੂਮੈਂਟ, ਦਸਤਾਵੇਜ਼ ਲੈਣ ਤੋਂ ਬਾਅਦ ਕਿਸਾਨਾਂ ਤੋਂ ਉਹਨਾਂ ਦੀ ਵੈਰੀਫਿਕੇਸ਼ਨ ਕੀਤੀ ਜਾਂਦੀ ਹੈ। ਇਹ 'ਚ ਮਤਲਬ ਕਿਸੇ ਵੀ ਅਧਿਕਾਰੀ ਦੀ ਕਦੇ ਵੀ ਸਾਨੂੰ ਕੋਈ ਇਹ ਪ੍ਰਾਪਤੀ ਨਹੀਂ ਹੋਈ ਹਦਾਇਤ ਕਿ ਕਿੰਨੇ ਟਾਈਮ ਬਾਅਦ ਰੀਵੈਰੀਫਿਕੇਸ਼ਨ ਕਰਨੀ ਹੈ। ਜੇ ਰੀਵੈਰੀਫਿਕੇਸ਼ਨ 'ਚ ਨਹੀਂ ਮਿਲਦਾ ਤਾਂ ਅਸੀਂ ਕਰਨਾ ਕੀ ਹੈ ਉਸ 'ਤੇ? ਜਦੋਂ ਸਾਨੂੰ ਦੋ ਹਜ਼ਾਰ ਬਾਈ 'ਚ ਫਸਟ ਟਾਈਮ ਰੀਵੈਰੀਫਿਕੇਸ਼ਨ ਲਈ ਹਦਾਇਤ ਪ੍ਰਾਪਤ ਹੋਈ, ਅਸੀਂ ਰੀਵੈਰੀਫਿਕੇਸ਼ਨ ਕਰਕੇ ਜਿਹੜੇ ਤੇ ਬੇਸ ਤੇ ਸਾਨੂੰ ਨੋਟਿਸ ਕੱਢਿਆ, ਉਹ ਰੀਵੈਰੀਫਿਕੇਸ਼ਨ ਵੀ ਅਸੀਂ ਕੀਤੀ ਹੋਈ। ਮਤਲਬ ਇਹ ਬੜਾ ਅਚੰਭਾ ਹੁੰਦਾ ਵੀ ਜਿਹੜਾ ਇਨਕੁਆਇਰੀ ਅਫਸਰ ਹੈ, ਤੁਸੀਂ ਉਹਨੂੰ ਹੀ ਮਤਲਬ ਚੈਲੰਜ ਕਰ ਰਹੇ ਹੋ ਜੀ ਤੁਸੀਂ ਸਹੀ ਸੱਚ ਸਾਹਮਣੇ ਲਿਆਂਦਾ ਤੇ ਇਸੇ ਕਰਕੇ ਤੁਹਾਨੂੰ ਨੋਟਿਸ ਜਾਰੀ ਹੋ ਰਹੇ ਆ।
ਅੱਛਾ,
ਤਾਂ ਸਾਡੀ ਸਿਰਫ ਇਹੀ ਮੰਗ ਹੈ ਵੀ ਜਿਹੜੇ ਵੀ ਇਹ ਨੋਟਿਸ ਆ, ਇਹ ਬਿਲਕੁਲ ਬੇਬੁਨਿਆਦ ਹੈ ਤੇ ਵਾਪਸ ਲਏ ਜਾਣ।
ਯਾਨੀ ਕਿ ਜਿਹੜੀ ਇਹ ਤੁਸੀਂ ਮਸ਼ੀਨਾਂ ਗਾਇਬ ਹੋਣ, ਤੁਸੀਂ ਸਰਕਾਰ ਨੂੰ ਬਣਾ ਕੇ ਭੇਜਿਆ ਸੀ ਵੀ ਇਹ ਗਾਇਬ ਹੋ ਚੁੱਕੀਆਂ ਨੇ,
ਹਾਂਜੀ, ਸਾਨੂੰ ਜਦੋਂ ਉਹਨਾਂ ਨੇ ਕਿਹਾ ਦੋ ਹਜ਼ਾਰ ਬਾਈ 'ਚ ਵੀ ਜਿਹੜੀਆਂ ਮਸ਼ੀਨਾਂ ਹੁਣ ਤੱਕ ਦਿੱਤੀਆਂ ਜੀ, ਇਹਨਾਂ ਦੀ ਰੀਵੈਰੀਫਿਕੇਸ਼ਨ ਕੀਤੀ ਜਾਵੇ, ਤਾਂ ਸਾਡਾ ਕੱਲਾ ਕੱਲਾ ਸਟਾਫ ਜੀ ਹਰੇਕ ਘਰ ਜਾ ਕੇ ਦੁਬਾਰੇ ਰੀਵੈਰੀਫਾਈ ਕੀਤਾ ਉਹਨਾਂ ਨੇ ਕਿਹੜੀਆਂ ਮਸ਼ੀਨਾਂ ਮੌਕੇ ਤੇ ਮੌਜੂਦ ਆ, ਉਹਨਾਂ ਦੀ ਰਿਪੋਰਟ ਭੇਜੀ, ਜਿਹੜੀਆਂ ਨਹੀਂ ਸੀ ਉਹਨਾਂ ਦੀ ਡਿਟੇਲ ਭੇਜੀ ਐਚ ਓ ਨੂੰ। ਉਸੇ ਦੇ ਬੇਸ ਤੇ ਸਾਨੂੰ ਨੋਟਿਸ ਨਿਕਲ ਰਹੇ ਜੀ।
ਤੁਹਾਨੂੰ
ਬਿਲਕੁਲ ਜੀ।
ਮੇਰਾ ਨਾਮ ਪ੍ਰਨੂਰ ਸਿੰਘ ਗਰੇਵਾਲ ਹੈ ਜੀ, ਮੈਂ ਖੇਤੀਬਾੜੀ ਸਬ ਇੰਸਪੈਕਟਰ ਬਲਾਕ ਬਠਿੰਡਾ ਵਿੱਚ ਹੈਗਾ ਜੀ। ਜਿਵੇਂ ਕਿ ਡਿਟੇਲ 'ਚ ਦੱਸ ਚੁੱਕੇ ਨੇ ਸਾਰੇ ਜਣੇ, ਇਹਦੇ ਵਿੱਚ ਮੈਂ ਇੱਕ ਐਡ ਕਰਨਾ ਚਾਹੁੰਦਾ ਕਿ ਜਿਹੜੀ ਵੀ ਫਾਈਨਾਂਸ, ਜਿਹੜੀ ਵੀ ਸਬਸਿਡੀ ਪੈਂਦੀ ਹੈ, ਉਹ ਡੀਬੀਟੀ ਰਾਹੀਂ ਡਾਇਰੈਕਟ ਬੈਨੀਫਿਟ ਪੈਂਦਾ ਉਹਦਾ।
ਹੂੰ ਹੂੰ
ਉਹ ਨਾ ਹੀ ਕਦੇ ਕੋਈ ਕੈਸ਼ 'ਚ ਟ੍ਰਾਂਜੈਕਸ਼ਨ ਹੁੰਦੀ ਹੈ। ਜੇ ਫਾਰਮਰ ਵੱਲੋਂ ਜਦੋਂ ਸ- ਜਾਂਦੇ ਹਾਂ ਅਸੀਂ ਘਰੇ, ਉਹਦੇ ਫਾਰਮਰਸ ਜਾਂ ਲਾਭਪਾਤਰੀ ਵੱਲੋਂ ਚਲਾਈ ਜਾਂਦੀ ਹੈ ਮਸ਼ੀਨ, ਉਹਦੇ ਵੱਲੋਂ ਫਿਰ ਇੱਕ ਲੇਮਨ ਲੈਂਗੁਏਜ ਉਹਦੇ ਵੱਲੋਂ ਇੱਕ ਰਿਪੋਰਟ ਦਿੱਤੀ ਜਾਂਦੀ ਹੈ ਕਿ ਹਾਂਜੀ, ਇਹ ਮਸ਼ੀਨ ਚੱਲ ਪਈ ਹੈ ਜੀ, ਸਹੀ ਚੱਲਦੀ ਪਈ ਹੈ, ਸਾਰੇ ਇਹਦੇ ਪਾਰਟਸ ਵਗੈਰਾ ਓਕੇ ਆ, ਮੈਨੂੰ ਓਕੇ ਲੱਗਦੀ ਹੈ।
ਹੂੰ ਹੂੰ
ਉਹਦੇ ਬਾਅਦ ਇੱਕ ਉਹਨਾਂ ਵੱਲੋਂ ਸਵੈ ਘੋਸ਼ਣਾ ਵੀ ਦਿੱਤੀ ਜਾਂਦੀ ਹੈ। ਤੁਹਾਨੂੰ ਇਹ ਐਡ ਕਰਨਾ ਚਾਹੁੰਦੇ ਇਸ 'ਚ, ਉਹਦੇ ਵਿੱਚ ਲਿਖਿਆ ਜਾਂਦਾ, ਟਾਈਮ ਪੀਰੀਅਡ ਲਿਖਿਆ ਹੁੰਦਾ ਇੱਕ ਕਿ ਬਈ ਮੈਂ ਪੰਜ ਸਾਲ ਮਸ਼ੀਨ ਨਹੀਂ ਵੇਚੂੰਗਾ ਜਾਂ ਮੈਂ ਤਿੰਨ ਸਾਲ ਮਸ਼ੀਨ ਨਹੀਂ ਵੇਚੂੰਗਾ। ਗਰੁੱਪਸ ਦੇ ਵਿੱਚ ਅਲੱਗ ਹੁੰਦੀ ਹੈ ਸਵੈ ਘੋਸ਼ਣਾ, ਸਿੰਗਲਸ ਵਿੱਚ ਅਲੱਗ ਹੁੰਦੀ ਹੈ। ਵੈਸੇ ਮੈਂ ਜ਼ਿਆਦਾ ਪੰਜ ਸਾਲ ਹੁੰਦੀ ਹੈ ਕਿ ਪੰਜ ਸਾਲ ਅਸੀਂ ਮਸ਼ੀਨ ਨੂੰ ਕਿਤੇ ਵੀ ਸੇਲ ਨਹੀਂ ਕਰਾਂਗੇ। ਪਰ ਜੇਕਰ ਇਹ ਗੱਲ ਆਉਂਦੀ ਹੈ, ਜਿਵੇਂ ਦੱਸ ਚੁੱਕੇ ਹਾਂ, ਜੇ ਅਸੀਂ ਦੱਸਣ ਵਾਲੇ ਹੈਗੇ ਆ ਕਿ ਬਈ ਹਾਂਜੀ, ਐਟ ਪ੍ਰੈਜ਼ੈਂਟ ਮਸ਼ੀਨ ਨਹੀਂ ਹੈਗੀ, ਤਾਂ ਫਿਰ ਇਹਦੇ ਵਿੱਚ ਸ- ਅਸੀਂ ਕਿਉਂ, ਅਸੀਂ ਕਿਵੇਂ ਜ਼ਿੰਮੇਵਾਰ ਹੋ ਗਏ? ਦੂਜੀ ਗੱਲ ਕਿ ਜੇ ਫਾਰਮਰਸ ਨੇ, ਕਈ ਫਾਰਮਰਸ ਹੁੰਦੇ ਆ ਜਿਨ੍ਹਾਂ ਕੋਲ ਫਾਈਨੈਂਸਿਸ ਪੂਰੇ ਨਹੀਂ ਹੁੰਦੇ, ਉਹ ਦੋ ਫਾਰਮਰਸ ਇਕੱਠੇ ਮਿਲ ਕੇ ਲੈ ਲੈਂਦੇ ਆ, ਤਿੰਨ ਫਾਰਮਰਸ ਇਕੱਠੇ ਮਿਲ ਕੇ ਲੈ ਲੈਂਦੇ, ਉਹ ਅੱਡ ਅੱਡ ਪਿੰਡਾਂ ਦੇ ਹੁੰਦੇ, ਕੋਈ ਰਿਸ਼ਤੇਦਾਰੀ ਨਾਲ ਪੈਸੇ ਕਰ ਲੈਂਦੇ।
ਹੂੰ ਹੂੰ
ਹੁਣ ਸਾਨੂੰ ਟਾਈਮ ਦਿੱਤਾ ਗਿਆ, ਤੁਸੀਂ ਰੀਵੈਰੀਫਿਕੇਸ਼ਨ ਦੀ ਲੈਟਰ ਵੀ ਦੇਖੋਗੇ ਦੋ ਹਜ਼ਾਰ ਬਾਈ ਚ, ਉਹ 'ਚ ਲਿਖਿਆ ਗਿਆ ਸੀ ਪੰਦਰਾਂ ਦਿਨ ਚ ਰੀਵੈਰੀਫਿਕੇਸ਼ਨ ਕਰੋ।
ਹੂੰ
ਈਵਨ ਕਿ ਮੇਰੇ ਕੁਝ ਕੇਸਿਸ ਸੀਗੇ ਜਿਨ੍ਹਾਂ ਦੀ ਜ਼ਮੀਨ ਐਮਪੀ ਵਿੱਚ ਵੀ ਹੈਗੀ ਹੈ, ਰਾਜਸਥਾਨ ਵਿੱਚ ਵੀ ਹੈਗੀ ਹੈ।
ਠੀਕ
ਉਹ ਕਹਿੰਦੇ ਸਾਡੀ ਮਸ਼ੀਨਾਂ ਉੱਥੇ ਗਈਆਂ ਹੋਈਆਂ ਨੇ, ਅਸੀਂ ਕਿਵੇਂ ਲੈ ਕੇ ਆਈਏ, ਸਾਨੂੰ ਖਰਚਾ ਬਹੁਤ ਪੈਂਦਾ ਸੀ ਲੈ ਕੇ ਆਈਏ ਸਿਰਫ ਦਿਖਾਉਣ ਵਾਸਤੇ। ਤੇ ਫਿਰ ਸਾਨੂੰ ਕਹਿੰਦੇ ਅਸੀਂ ਫੋਟੋਆਂ ਕਰ ਦਿੰਦੇ ਹਾਂ।
ਠੀਕ ਹੈ,
ਅਸੀਂ ਅਸੀਂ ਕਿਹਾ ਕਿ ਜੇ ਫੋਟੋਆਂ ਤੁਸੀਂ ਕਰ ਦੋਗੇ, ਫਿਰ ਸਾਡੇ ਤੇ ਗੱਲ ਆਊਗੀ ਕਿ ਵੀ ਤੁਸੀਂ ਬਿਨਾਂ ਦੇਖੇ ਕਿਵੇਂ ਕਰਤੀ ਐ ਤੁਹਾਨੂੰ।
ਠੀਕ ਹੈ।
ਤੇ ਅਸੀਂ ਜਿਵੇਂ ਵੀ ਸਹੀ ਕੀਤਾ ਗਿਆ, ਅਸੀਂ ਉੱਥੇ ਐਟ ਪ੍ਰੈਜ਼ੈਂਟ ਲਿਖਤਾ ਕਿ ਨੋ।
ਠੀਕ।
ਡਿਪਾਰਟਮੈਂਟ ਵੱਲੋਂ ਇੱਕ ਸਭ ਤੋਂ ਵੱਡੀ ਜਿਹੜੀ ਗਲਤ ਕੀਤਾ ਗਿਆ, ਇਹਨਾਂ ਨੇ ਕਾਲਮ ਦਿੱਤਾ ਯੈਸ ਜਾਂ ਨੋ ਦਾ।
ਠੀਕ ਹੈ।
ਇਹਨਾਂ ਨੇ ਕਦੇ ਨਹੀਂ ਪੁੱਛਿਆ ਕਿ ਵੀ ਜੇ ਨੋ ਹੈਗੀ, ਰੀਜ਼ਨ ਕੀ ਹੈ ਉਹਦਾ।
ਠੀਕ ਹੈ।
ਇਹਨਾਂ ਨੇ ਸਿਰਫ ਯੈਸ ਜਾਂ ਨੋ ਦਾ ਕਾਲਮ ਲਿਖਤਾ। ਈਵਨ ਕਿ ਸਾਡੇ ਇੰਜੀਨੀਅਰ ਡਿਪਾਰਟਮੈਂਟ ਨੇ ਵੀ ਬੋਲਿਆ ਕਿ ਵੀ ਨਹੀਂ, ਰਿਮਾਰਕਸ ਤਾਂ ਦੇਣਾ ਨਹੀਂ ਜੀ, ਸਾਨੂੰ ਯੈਸ ਜਾਂ ਨੋ ਚਾਹੀਦਾ। ਉਹਨਾਂ ਨੇ ਯੈਸ ਜਾਂ ਨੋ ਕੀਤਾ, ਹੁਣ ਮੌਕੇ ਤੇ ਨਹੀਂ ਮਿਲਿਆ ਸੀ, ਨੋ ਕਰਤੀ। ਇਸ ਲਈ ਉਹਨੂੰ ਗੁੰਮ ਚ ਪਾਉਣਾ, ਉਹਨੂੰ ਗੁੰਮਸ਼ੁਦਾ ਕਰਨਾ, ਇਹ ਬਹੁਤ ਗਲਤ ਹੈਗਾ ਜੀ। ਉਹਨੂੰ ਐਵੇਂ ਗੁੰਮਸ਼ੁਦਾ ਨਹੀਂ ਕਰਨਾ ਚਾਹੀਦਾ। ਇਹਨਾਂ ਨੂੰ ਪਹਿਲਾਂ ਫੀਡਬੈਕ ਲੈਣੀ ਚਾਹੀਦੀ ਸੀ ਫਾਰਮਰਸ ਤੋਂ, ਸਪਸ਼ਟੀਕਰਨ ਲੈਣਾ ਚਾਹੀਦਾ ਸੀ। ਫਿਰ ਜੇਕਰ ਜੇ ਤੁਹਾਨੂੰ ਲੱਗਦਾ ਕਿ ਕਿਤੇ ਗਲਤੀ ਹੋਈ ਹੈ ਜਾਂ ਕਿਤੇ ਕੋਈ ਲੈਪਸ ਹੋਇਆ, ਫਿਰ ਉਸ ਸੰਬੰਧੀ ਕਾਰਵਾਈ ਹੋਣੀ ਚਾਹੀਦੀ ਹੈ।
ਬਠਿੰਡਾ ਤੋਂ ਹਰਮਿੰਦਰ ਸਿੰਘ ਅਵਿਨਾਸ਼ ਦੀ ਰਿਪੋਰਟ।